ਥਾਣਾ ਗੁਰਾਇਆ ਅਧੀਨ ਪੈਂਦੀ ਦੁਸਾਂਝ ਕਲਾ ਚੌਂਕੀ ਦੇ ਇਲਾਕੇ ਵਿੱਚ ਆਏ ਦਿਨ ਹੀ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਨਾਲ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਨਜ਼ਦੀਕੀ ਪਿੰਡ ਕੋਟਲੀ ਖੱਖਿਆਂ ਵਿਖੇ, ਜਿੱਥੇ ਕਿ ਠੇਕੇ ਦੇ ਕਰਿੰਦੇ ਨੇ ਕੁਝ ਵਿਅਕਤੀਆਂ ਉੱਪਰ ਪਿਸਤੌਲ ਦੀ ਨੋਕ ਤੇ ਹਜ਼ਾਰਾਂ ਰੁਪਏ ਦੀ ਨਕਦੀ, ਮੋਬਾਈਲ ਅਤੇ ਹਜ਼ਾਰਾਂ ਰੁਪਏ ਦੀ ਸ਼ਰਾਬ ਲਿਜਾਉਣ ਦੇ ਨਾਲ ਨਾਲ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਗੁਰਬਚਨ ਸਿੰਘ ਨੇ ਦੱਸਿਆ ਕਿ ਉਹ ਕਈ ਸਾਲਾਂ ਤੋਂ ਇਸ ਠੇਕੇ ਤੇ ਕੰਮ ਕਰ ਰਿਹਾ ਹੈ ਤੇ ਰਾਤ ਸਮੇਂ ਤਿੰਨ ਅਣਪਛਾਤੇ ਵਿਅਕਤੀ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ, ਜਿਨ੍ਹਾਂ ਨੇ ਉਸ ਨੂੰ ਪਿਸਤੌਲ ਦੀ ਨੋਕ ਤੇ ਬੰਦੀ ਬਣਾ ਲਿਆ ਤੇ ਉਸ ਕੋਲੋਂ ਪੰਤਾਲੀ ਸੌ ਰੁਪਏ ਦੀ ਨਕਦੀ ਤੇ ਇੱਕ ਮੋਬਾਈਲ ਫੋਨ ਖੋਹ ਲਿਆ। ਇਸ ਤੋਂ ਇਲਾਵਾ ਉਕਤ ਵਿਅਕਤੀ ਉਸ ਨਾਲ ਮਾਰਕੁੱਟ ਕਰਦੇ ਹੋਏ ਉੱਨੀ ਹਜ਼ਾਰ ਤੋਂ ਵੱਧ ਦੀ ਸ਼ਰਾਬ ਵੀ ਨਾਲ ਲੈ ਗਏ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਧਰ ਚੌਂਕੀ ਦੁਸਾਂਝ ਕਲਾਂ ਦੀ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਦੁਸਾਂਝ ਕਲਾਂ ਤੋਂ ਨਵਰੰਗ ਚੈਨਲ ਲਈ ਪਵਨ ਭਨੋਟ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ, ਕੀ ਹਾਦਸਾ ਹੁਆ?
ਹਾਦਸਾ ਸਰ ਲੁੱਟ ਮੈਂ ਠੇਕੇ 'ਤੇ ਸੇਲਮੈਨੀ ਕਰਦਾ ਏ ਅਤੇ ਰਾਤ ਨੂੰ ਡੇਢ ਕੇ ਵਜੇ ਮੇਰੇ 'ਤੇ ਵਾਰਦਾਤ ਲੁਟੇਰੇ ਵਾਲਿਆਂ ਨੇ ਲੁੱਟ ਮਤਲਬ ਚੋਰ ਪੈ ਗਏ।
ਕੀ ਨਾਮ ਹੈ ਤੁਹਾਡਾ?
ਗੁਰਬਚਨ ਸਿੰਘ।
ਕਿੱਥੇ, ਕਿਹੜੇ ਠੇਕੇ 'ਤੇ ਕੰਮ ਕਰਦੇ ਆ?
ਇਹ ਕੋਟਲੀ ਟੂ।
ਕਿਹੜੀ ਚੌਂਕੀ ਪੈਂਦੀ ਹੈ?
ਦੋਸਾਂਝਾ।
ਕੀ ਵਾਰਦਾਤ ਕੀਤੀ ਉਹਨਾਂ ਨੇ ਚੋਰਾਂ ਵੱਲੋਂ?
ਚੋਰਾਂ ਨੇ ਵਾਰਦਾਤ ਸ਼ਰਾਬ ਲੈ ਗਏ, ਮੇਰੇ ਬੈਗ ਸੀਗੇ ਉਹਨਾਂ 'ਚ ਸ਼ਰਾਬ ਭਰ ਕੇ ਲੈ ਗਏ ਅਤੇ ਬਾਕੀ ਪੰਤਾਲੀ ਸੌ ਰੁਪਈਆ ਮੇਰਾ ਲੈ ਗਏ।
ਕਿੰਨੇ ਕੁ ਦੀ ਸ਼ਰਾਬ ਲੈ ਗਏ?
ਉੱਨੀ ਹਜ਼ਾਰ ਦੀ।
ਕੀ ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਇੱਕ ਕਿਰਪਾਨ ਸੀਗੀ ਅਤੇ ਇੱਕ ਪਿਸਤੌਲ ਸਾ।
ਕਿੱਧਰ ਦੀ ਆਏ ਸੀਗੇ ਜੀ?
ਇਹ ਪਿੱਛੇ ਬਾਰੀ 'ਚੋਂ ਆਏ ਸੀਗੇ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, ਕਰਤੀ ਹੈ ਜੀ।
ਪੁਲਿਸ ਮੌਕਾ ਦੇਖ ਗਈ?
ਦੇਖ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਮੰਗ ਕੀ ਕਰਨੀ ਹੈ, ਹੁਣ ਇਹ ਤਾਂ ਮਾਲਕ ਕਰਨਗੇ ਮੰਗ। ਅਸੀਂ ਤਾਂ ਬਈ ਹੁਣ ਸੇਲਮੈਨ ਹੈ, ਮਾਲਕਾਂ ਨੇ ਕੀਤੀ ਹੈ ਰਿਪੋਰਟ, ਉਹ ਮਾਲਕ ਹੀ ਮ- ਮੰਗ ਕਰਨਗੇ ਜਿਹੜੀ ਕਰਨਗੇ।
ਕਿੰਨੇ ਜਾਣੇ ਅੰਦਰ ਦਾਖਲ ਹੋਏ ਸੀਗੇ?
ਤਿੰਨ ਸੀਗੇ ਜੀ, ਬਾਕੀ ਬਾਹਰੋਂ ਆਵਾਜ਼ਾਂ ਬਹੁਤ ਆਉਂਦੀਆਂ ਸੀ।
ਕਿ ਕੋਈ ਕੁੱਟਮਾਰ ਵੀ ਕੀਤੀ ਹੈ?
ਮਾਰ ਮੈਨੂੰ ਬਹੁਤ ਮਾਰਿਆ ਉਹਨਾਂ ਨੇ।
ਕਿਸ ਚੀਜ਼ ਨਾਲ ਡਰਾਉਂਦੇ ਪਏ ਸੀ ਤੁਹਾਨੂੰ ਜ਼ਿਆਦਾ?
ਮੈਨੂੰ ਤਾਂ ਮਾਰਿਆ ਉਹਨਾਂ ਨੇ ਪਹਿਲੇ ਤਾਂ ਹੱਥਾਂ ਨਾਲ, ਨਾਲੇ ਇੱਕ ਕਿਰਪਾਨ ਰੱਖਤੀ, ਇੱਕ ਪਿਸਤੌਲ ਰੱਖਤਾ। ਫਿਰ ਮੈਂ ਬੋਲਿਆ ਨਹੀਂ, ਮੈਂ ਹੱਥ ਜੌਲੇ ਕਰਤੇ, ਮੈਂ ਮਹਾਰਾਜ ਲੈ ਜਾਓ ਸਭ ਕੁਛ।